ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਤੇ ਤੇ Facebook page ਉੱਤੇ ਸਵਾਗਤ ਹੈ ਜੀ। ਅੱਜ ਆਪਾਂ ਵੀਡੀਓ ਲੈ ਕੇ ਆਏ ਹਾਂ ਬਲਾਂ ਵਾਲੇ ਪਰਨੇ ਦੀ। ਪਹਿਲਾਂ ਆਪਾਂ ਜਿਹੜਾ ਬਲਾਂ ਵਾਲੇ ਪਰਨੇ ਲਈ ਪਹਿਲਾਂ ਜਿਹੜਾ ਹਲਕਾ ਢਿੱਲਾ ਰੱਖ ਕੇ ਸਾਈਡ ਦੇ ਉੱਤੇ ਜਿਹੜਾ ਆਪਾਂ ਜੂੜਾ ਕਰ ਲਵਾਂਗੇ। ਫਿਰ ਉਸ ਤੋਂ ਬਾਅਦ ਜਿਹੜਾ ਆਪਾਂ ਪਰਨਾ ਪਰਨੇ ਦਾ ਪਹਿਲਾ ਲੜ ਲਗਾਵਾਂਗੇ, ਆਪਾਂ ਬੜਾ ਆਪਣਾ ਵੱਡਾ ਲੜ ਹੋਊਗਾ, ਉਸ ਨੂੰ ਫੜ ਕੇ ਛੋਟੇ ਲੜ ਨੂੰ ਅੰਦਰ ਨੂੰ ਫੋਲਡ ਕਰਾਂਗੇ। ਫਿਰ ਉਸ ਤੋਂ ਬਾਅਦ ਆਪਾਂ ਨੇ ਜੂੜੇ ਵਾਲੀ ਜੂੜੇ ਵਾਲੀ ਸਾਈਡ ਦੇ ਉੱਤੇ ਅੱਧਾ ਜੂੜਾ ਢੱਕ ਕੇ ਤੇ ਅੱਧਾ ਜੂੜਾ ਹਲਕਾ ਨੰਗਾ ਛੱਡ ਕੇ ਉਹਦੇ ਉੱਤੇ ਜਿਹੜਾ ਆਪਾਂ ਦੂਸਰਾ ਲੜ ਲਗਾਵਾਂਗੇ। ਫਿਰ ਉਸ ਤੋਂ ਬਾਅਦ ਇਸ ਲੜ ਦੇ ਵਿੱਚ ਆਪਾਂ ਨੇ ਵਲ ਪਾ ਕੇ ਇਸ ਲੜ ਨੂੰ ਜਿਹੜਾ ਜਿਹੜਾ ਆਪਣਾ ਸਾਈਡ ਦੇ ਉੱਤੇ ਲੜ ਛੱਡਿਆ ਸੀਗਾ, ਉਸ ਲੜ ਨੂੰ ਖਿੱਚ ਕੇ ਜਿਹੜਾ ਆਪਣਾ ਇਸ ਲੜ ਨੂੰ ਆਪਾਂ ਟਾਈਟ ਕਰਾਂਗੇ। ਲੜ ਨੂੰ ਹੁਣ ਇਸ ਲੜ ਦੇ ਵਿੱਚ ਆਪਾਂ ਨੇ ਵਲ ਪਾ ਕੇ ਬੈਕ ਤੱਕ ਇਸ ਲੜ ਦੇ ਵਿੱਚ ਜਿਹੜੇ ਆਪਣੇ ਵਲ ਹੋਣਗੇ ਉਹ ਆਪਾਂ ਪਾ ਲਵਾਂਗੇ। ਤੇ ਆਪਾਂ ਜਿਹੜੇ ਵਲ ਦੇ ਨਾਲ ਜਿਹੜਾ ਆਪਣਾ ਲੜ ਹੋਊਗਾ, ਇਸ ਲੜ ਨੂੰ ਸੈੱਟ ਕਰਕੇ ਤੇ ਬੈਕ ਤੱਕ ਇਸ ਲੜ ਦੇ ਵਿੱਚ ਵਲ ਪਾ ਕੇ ਆਪਾਂ ਇਸ ਲੜ ਨੂੰ ਲਗਾ ਦੇਵਾਂਗੇ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਜਿਹੜੇ ਵੀਰਾਂ ਨੇ ਸਾਡੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਾਡੇ YouTube channel ਨੂੰ ਸਬਸਕ੍ਰਾਈਬ ਅਤੇ Facebook page ਨੂੰ ਫੋਲੋ ਜ਼ਰੂਰ ਕਰਨ। ਤੇ ਹੁਣ ਜਿਹੜਾ ਆਪਾਂ ਇਸ ਤੋਂ ਅਗਲਾ ਲੜ ਲਗਾਵਾਂਗੇ, ਉਸ ਲੜ ਨੂੰ ਹਲਕਾ ਜਿਹਾ ਬੈਕ ਤੋਂ ਪਿੰਚ ਕਰ ਲਵਾਂਗੇ। ਉਸ ਲੜ ਨੂੰ ਅੱਖ ਤੱਕ ਖਿੱਚ, ਕੰਨ ਤੱਕ ਜਿਹੜਾ ਅੱਧਾ ਕੰਨ ਢੱਕ, ਇਸ ਤਰ੍ਹਾਂ ਉਸ ਲੜ ਦੇ ਨਾਲ ਕੰਨ ਢੱਕ ਢੱਕ ਲਵਾਂਗੇ। ਫਿਰ ਲੜ ਨੂੰ ਉੱਪਰੋਂ ਫੋਲਡ ਕਰਾਂਗੇ ਤੇ ਇਸ ਤੋਂ ਉਸ ਤੋਂ ਬਾਅਦ ਹੁਣ ਆਪਾਂ ਇਸ ਲੜ ਨੂੰ ਜਿਹੜਾ ਇਸ ਲੜ ਦੇ ਵਿੱਚ ਜਿਹੜਾ ਆਪਣੇ ਵਲ ਹੋਣਗੇ ਉਹਨਾਂ ਵਲਾਂ ਨੂੰ ਇਕੱਠੇ ਕਰਾਂਗੇ। ਲੜ ਨੂੰ ਹਲਕਾ ਜਿਹਾ ਫੋਲਡ ਕਰਾਂਗੇ। ਲੜ ਨੂੰ ਉੱਪਰੋਂ ਇੱਕ ਵਾਰ ਫੋਲਡ ਕਰਕੇ ਤੇ ਹੁਣ ਇਸ ਲੜ ਦੇ ਵਿੱਚ ਜਿਹੜੇ ਆਪਣੇ ਵਲ ਹੋਣਗੇ ਉਹਨਾਂ ਵਲਾਂ ਨੂੰ ਖਿਲਾਰ ਲਵਾਂਗੇ। ਵਲਾਂ ਨੂੰ ਖਿਲਾਰਨ ਤੋਂ ਬਾਅਦ ਇਸ ਲੜ ਨੂੰ ਹੁਣ ਆਪਾਂ ਲਗਾ ਦੇਵਾਂਗੇ ਜੀ। ਇਸ ਲੜ ਦੇ ਵਿੱਚ ਜਿਹੜੇ ਆਪਣੇ ਵਲ ਹੋਣਗੇ ਉਹਨਾਂ ਵਲਾਂ ਨੂੰ ਸੈੱਟ ਕਰਾਂਗੇ। ਇਹ ਵੀਡੀਓ ਉਹਨਾਂ ਵੀਰਾਂ ਤੱਕ ਜ਼ਰੂਰ ਸ਼ੇਅਰ ਕਰਿਓ ਜਿਨ੍ਹਾਂ ਵੀਰਾਂ ਨੂੰ ਵਲਾਂ ਵਾਲੇ ਪਰਨੇ ਬੰਨ੍ਹਣ ਦੇ ਵਿੱਚ ਪ੍ਰੋਬਲਮ ਆਉਂਦੀ ਹੈ। ਜਦੋਂ ਜਿਹੜਾ ਆਪਾਂ ਇਸ ਤੋਂ ਅਗਲਾ ਲੜ ਲਗਾਵਾਂਗੇ, ਉਸ ਲੜ ਨੂੰ ਵੀ ਉਸੇ ਤਰ੍ਹਾਂ ਹੀ ਲਗਾਵਾਂਗੇ ਜਿਸ ਤਰ੍ਹਾਂ ਆਪਾਂ ਨੇ ਦੂਸਰਾ ਲੜ ਲਗਾਇਆ ਸੀ। ਲੜ ਨੂੰ ਬੈਕ ਤੋਂ ਪਿੰਚ ਕਰਾਂਗੇ, ਇਸ ਲੜ ਨੂੰ ਹਲਕਾ ਜਿਹਾ ਆਪਾਂ ਖਿੱਚ ਲਵਾਂਗੇ। ਅੱਖ ਤੱਕ ਲੜ ਨੂੰ ਖਿੱਚਣ ਤੋਂ ਬਾਅਦ ਹੁਣ ਇਸ ਲੜ ਦੇ ਵਿੱਚ ਆਪਣੇ ਜਿਹੜੇ ਵਲ ਨੇ ਉਹਨਾਂ ਵਲਾਂ ਨੂੰ ਇਕੱਠੇ ਕਰਾਂਗੇ। ਵਲਾਂ ਨੂੰ ਇਕੱਠੇ ਕਰਨ ਤੋਂ ਬਾਅਦ ਲੜ ਨੂੰ ਹਲਕਾ ਜਿਹਾ ਫੋਲਡ ਕਰ ਦੇਵਾਂਗੇ ਜੀ। ਲੜ ਨੂੰ ਫਿਰ ਉਸ ਤੋਂ ਬਾਅਦ ਲੜ ਨੂੰ ਉੱਪਰੋਂ ਫੋਲਡ ਕਰਕੇ ਤੇ ਹੁਣ ਇਸ ਲੜ ਦੇ ਵਿੱਚ ਜਿਹੜੇ ਆਪਣੇ ਵਲ ਨੇ ਉਹਨਾਂ ਵਲਾਂ ਨੂੰ ਖਿਲਾਰ ਲਵਾਂਗੇ। ਇਸ ਲੜ ਦੇ ਵਿੱਚ ਜਿਹੜੇ ਆਪਣੇ ਵਲ ਨੇ ਉਹਨਾਂ ਵਲਾਂ ਨੂੰ ਇਕੱਠੇ ਕਰਕੇ ਤੇ ਇਸ ਲੜ ਨੂੰ ਜਿਹੜਾ ਆਪਾਂ ਇਸ ਲੜ ਦੇ ਵਿੱਚ ਜਿਹੜੇ ਆਪਣੇ ਵਲ ਨੇ ਉਹਨਾਂ ਵਲਾਂ ਨੂੰ ਖਿਲਾਰ ਕੇ ਤੇ ਬੈਕ ਤੱਕ ਇਸ ਲੜ ਦੇ ਵਿੱਚ ਵਲ ਪਾ ਲਵਾਂਗੇ।
ਫਿਰ ਉਸ ਤੋਂ ਬਾਅਦ ਜਿਹੜਾ ਆਪਣਾ ਹੁਣ ਇਸ ਲੜ ਦੇ ਵਿੱਚ ਵਲ ਪਾ ਪਾ ਕੇ ਇਸ ਲੜ ਨੂੰ ਬੈਕ ਤੱਕ ਇਸ ਲੜ ਦੇ ਵਿੱਚ ਵਲ ਪਾ ਕੇ ਆਪਾਂ ਇਸ ਲੜ ਨੂੰ ਲਗਾ ਦੇਵਾਂਗੇ ਜੀ। ਤੇ ਹੁਣ ਆਪਾਂ ਬਾਅਦ ਦੇ ਨਾਲ ਜਿਹੜੇ ਆਪਣੇ ਲੜ ਸੀਗੇ ਨੋਕ ਦੇ ਕੋਲ, ਉਹਨਾਂ ਲੜਾਂ ਨੂੰ ਆਪਾਂ ਸੈੱਟ ਕਰਾਂਗੇ। ਤੇ ਹੁਣ ਜਿਹੜਾ ਆਪਾਂ ਇਸ ਤੋਂ ਅਗਲਾ ਲੜ ਲਗਾਵਾਂਗੇ, ਉਸ ਲੜ ਨੂੰ ਵੀ ਬੈਕ ਤੋਂ ਪਿੰਚ ਕਰਾਂਗੇ, ਉਸ ਲੜ ਨੂੰ ਅੱਖ ਤੱਕ ਖਿੱਚਾਂਗੇ, ਲੜ ਨੂੰ ਉੱਪਰੋਂ ਅੱਗੇ ਜਿਹੜਾ ਆਪਾਂ ਚੰਗੀ ਤਰ੍ਹਾਂ ਫੋਲਡ ਕਰਾਂਗੇ ਜੀ। ਉਸ ਤੋਂ ਬਾਅਦ ਆਪਾਂ ਇਸ ਲੜ ਨੂੰ ਜਿਹੜਾ ਖੋਲ੍ਹ ਲਵਾਂਗੇ। ਹੁਣ ਇਸ ਲੜ ਨੂੰ ਜਿਹੜਾ ਆਪਾਂ ਉੱਪਰੋਂ ਚੰਗੀ ਤਰ੍ਹਾਂ ਫੋਲਡ ਕਰਾਂਗੇ ਤੇ ਇਸ ਲੜ ਦੇ ਵਿੱਚ ਜਿਹੜੇ ਆਪਣੇ ਵਲ ਨੇ ਉਹਨਾਂ ਵਲਾਂ ਨੂੰ ਇਕੱਠੇ ਕਰਾਂਗੇ ਤੇ ਲੜ ਨੂੰ ਹਲਕਾ ਜਿਹਾ ਫੋਲਡ ਕਰਾਂਗੇ। ਤੇ ਹੁਣ ਇਸ ਲੜ ਦੇ ਵਿੱਚ ਜਿਹੜੇ ਆਪਣੇ ਵਲ ਹੋਣਗੇ ਉਹਨਾਂ ਵਲਾਂ ਨੂੰ ਖਿਲਾਰ ਲਵਾਂਗੇ। ਜਿਹੜਾ ਆਪਣਾ ਉੱਤੋਂ ਸਿਰ ਨੰਗਾ ਹੋਊਗਾ ਉਸ ਨੂੰ ਆਪਾਂ ਇਸ ਲੜ ਦੇ ਥੱਲੇ ਦੇ ਕੇ ਜਿਹੜਾ ਆਪਣਾ ਸਿਰ ਕਵਰ ਕਰ ਦੇਵਾਂਗੇ ਜੀ। ਤੇ ਜਿਹੜਾ ਹੁਣ ਆਪਣੀ ਨੋਕ ਹੋਊਗੀ ਉਸ ਪਰਨੇ ਦੀ ਨੋਕ ਨੂੰ ਵੀ ਨੋਕ ਦੇ ਕੋਲ ਜਿਹੜੇ ਆਪਣੇ ਵਲ ਨੇ ਉਹਨਾਂ ਵਲਾਂ ਨੂੰ ਆਪਾਂ ਸੈੱਟ ਕਰਾਂਗੇ ਜੀ। ਤੇ ਜਿਹੜਾ ਆਪਣਾ ਆਖਰੀ ਲੜ ਹੋਊਗਾ, ਆਖਰੀ ਲੜ ਦੀ ਪੂਣੀ ਨੂੰ ਖੋਲ੍ਹ ਕੇ ਉਸ ਤੋਂ ਉਤਲਾ ਪੱਲਾ ਆਪਾਂ ਥੱਲੇ ਨੂੰ ਫੋਲਡ ਕਰਾਂਗੇ, ਥੱਲੜਾ ਪੱਲੇ ਨੂੰ ਉੱਪਰ ਨੂੰ ਫੋਲਡ ਕਰਕੇ ਤੇ ਇਸ ਲੜ ਨੂੰ ਜਿਹੜਾ ਆਪਾਂ ਸਾਫ਼ ਕਰਾਂਗੇ। ਲੜ ਨੂੰ ਹਲਕਾ ਜਿਹਾ ਬੈਕ ਤੋਂ ਪਿੰਚ ਕਰ ਲਾਂ ਪਿੰਚ ਕਰ ਲਵਾਂਗੇ। ਲੜ ਨੂੰ ਉੱਪਰੋਂ ਚੰਗੀ ਤਰ੍ਹਾਂ ਜਿਹੜਾ ਆਪਾਂ ਫੋਲਡ ਕਰਾਂਗੇ। ਲੜ ਨੂੰ ਉੱਪਰੋਂ ਚੰਗੀ ਤਰ੍ਹਾਂ ਆਪਾਂ ਜਿਹੜਾ ਫੋਲਡ ਕਰਾਂਗੇ। ਉਸ ਤੋਂ ਇਸ ਲੜ ਦੇ ਉੱਤੇ ਹੱਥ ਫੇਰ ਕੇ ਜਿਹੜਾ ਇਸ ਲੜ ਨੂੰ ਸਾਫ਼ ਕਰ ਲਵਾਂਗੇ ਤੇ ਲੜ ਨੂੰ ਆਪਾਂ ਫਰੰਟ ਦੇ ਉੱਤੇ ਇੱਕ ਵਾਰ ਫੋਲਡ ਕਰਾਂਗੇ ਜੀ। ਫਰੰਟ ਦੇ ਉੱਤੇ ਲੜ ਨੂੰ ਇੱਕ ਵਾਰ ਜਿਹੜਾ ਆਪਾਂ ਫੋਲਡ ਕਰਾਂਗੇ। ਇਸ ਲੜ ਜਿਹੜਾ ਆਪਣਾ ਆਖਰੀ ਲੜ ਹੋਊਗਾ, ਆਖਰੀ ਲੜ ਨੂੰ ਆਪਾਂ ਸਾਫ਼ ਕਰਕੇ ਲਗਾਵਾਂਗੇ। ਹੁਣ ਇਸ ਲੜ ਨੂੰ ਫਰੰਟ ਦੇ ਤੋਂ ਡਬਲ ਫੋਲਡ ਕਰਾਂਗੇ ਤੇ ਬੈਕ ਤੱਕ ਇਸ ਲੜ ਨੂੰ ਜਿਹੜਾ ਸਾਫ਼ ਕਰ ਲਵਾਂਗੇ ਜੀ। ਲੜ ਨੂੰ ਉੱਪਰੋਂ ਫੋਲਡ ਕਰਕੇ ਤੇ ਇਸ ਲੜ ਨੂੰ ਬੈਕ ਤੱਕ ਸਾਫ਼ ਕਰਾਂਗੇ ਤੇ ਪਿਛਲੇ ਲੜ ਜਿਹੜਾ ਆਪਣਾ ਬਾਕੀ ਵਾਲਾ ਲੜ ਰਹਿ ਗਿਆ ਉਸ ਲੜ ਨੂੰ ਬੈਕ ਤੇ ਦੱਬ ਦੇਵਾਂਗੇ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।